ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਦੇ ਵਿੱਚ sarpanch ਦੀਆਂ ਚੋਣਾਂ ਨੂੰ ਲੈ ਕੇ ਮਾਹੌਲ ਜਿਹੜਾ ਕਾਫੀ ਗਰਮ ਹੋਇਆ ਹੋਇਆ ਹੈ। ਬਹੁਤ ਸਾਰੀਆਂ ਥਾਵਾਂ ਤੇ ਜਿਹੜੇ sarpanch ਨੇ ਉਹ ਸਰਬਸੰਮਤੀ ਨਾਲ ਚੁਣੇ ਗਏ। ਕਾਫੀ ਥਾਵਾਂ ਤੇ ਜਿਹੜਾ ਪਿੰਡਾਂ ਦੇ ਵਿੱਚ ਪੈਸਾ ਬਹੁਤ ਜ਼ਿਆਦਾ ਲੱਗਿਆ ਹੋਇਆ ਤੇ ਕੋਈ ਕਹਿੰਦਾ ਵੀ ਮੈਂ 2 ਕਰੋੜ ਰੁਪਇਆ ਲਾਉਣਾ, ਮੈਨੂੰ ਜਿਹੜੀ ਪਿੰਡ ਦੀ ਸਰਪੰਚੀ ਦਿੱਤੀ ਜਾਵੇ। ਪੱਟੀ ਇੱਕ ਸ਼ਹਿਰ ਹੈ ਜਿਹੜਾ ਅੰਮ੍ਰਿਤਸਰ ਦੇ ਲਾਗੇ ਹੈ ਤੇ ਉੱਥੋਂ ਦਾ ਇੱਕ ਪਿੰਡ ਹੈ talwandi mohra, ਜਿੱਥੇ ਕੁਝ ਟਾਈਮ ਪਹਿਲਾਂ ਹੀ ਜਿਹੜਾ ਹਾਲੇ sarpanch ਚੁਣਿਆ ਗਿਆ ਸੀ ਤੇ ਉਸ sarpanch ਦਾ ਦਿਨ ਦਿਹਾੜੇ ਹੀ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਜਿਹੜਾ ਉਹ sarpanch ਆਗੂ ਸੀ, ਉਹ ਆਮ ਆਦਮੀ ਪਾਰਟੀ ਦਾ ਆਗੂ ਸੀਗਾ ਤੇ ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਹੈ। ਠੱਕਰਵਾਲ ਪਿੰਡ ਤੋਂ ਜਿਹੜਾ ਉਹ ਨੌਜਵਾਨ ਸੀਗਾ, ਆਪਣੇ ਪਿੰਡ talwandi mohra ਨੂੰ ਜਾ ਰਿਹਾ ਸੀਗਾ ਤੇ ਹਾਲੇ ਜਿਹੜਾ ਨਵਾਂ ਹੀ sarpanch ਚੁਣਿਆ ਸੀ, ਪਰ ਤਿੰਨ ਨੌਜਵਾਨ ਜਿਹੜੇ ਮੋਟਰਸਾਈਕਲ ਤੇ ਆਉਂਦੇ ਆ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੰਦੇ ਆ। ਜਦੋਂ ਉਸ ਨੌਜਵਾਨ ਤੇ ਗੋਲੀਆਂ ਲੱਗਦੀਆਂ ਨੇ ਤਾਂ ਉਸ ਨੂੰ ਜਿਹੜਾ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਪਹੁੰਚਾਇਆ ਜਾਂਦਾ, ਪਰ ਜ਼ਿਆਦਾ ਜਿਹੜੇ ਗੋਲੀਆਂ ਵੱਜਣ ਕਰ ਉਹ ਨੌਜਵਾਨ ਦੀ ਜਿਹੜੀ ਡੈਥ ਹੋ ਜਾਂਦੀ ਆ। ਤਾਂ ਦੋਸਤੋ, ਇੱਕ ਨਵਾਂ ਜਿਹੜਾ sarpanch, ਹਾਲੇ ਨਵੀਂ ਜੀ ਉਮਰ ਦਾ ਹੀ ਮੁੰਡਾ ਸੀਗਾ, ਉਹ ਕੋਈ ਜ਼ਿਆਦਾ ਉਮਰ ਨਹੀਂ ਸੀ, ਮੈਨੂੰ ਲੱਗਦਾ ਵੱਧ ਤੋਂ ਵੱਧ 25 ਜਾਂ 28 ਸਾਲ, 30 ਸਾਲ ਉਸ ਨੌਜਵਾਨ ਦੀ ਉਮਰ ਹੋਊਗੀ। ਹਾਲੇ ਨਵਾਂ ਹੀ ਜਿਹੜਾ sarpanch ਬਣਿਆ ਸੀਗਾ ਤੇ ਹਾਲੇ ਕੁਝ ਦਿਨ ਹੀ ਜਿਹੜੇ ਕਹਿ ਦਈਏ ਆਪਾਂ ਵੀ ਸਰਪੰਚੀ ਨੂੰ ਹੋਏ ਸੀ, ਪਰ ਲੋਕਾਂ ਨੇ ਜਿਹੜਾ ਕੁਝ ਕਹਿ ਦਈਏ ਜੋ ਜਲਸੀ ਫੀਲ ਕਰਦਾ ਸੀ ਜਾਂ ਕੋਈ ਉਸ sarpanch ਦਾ ਰੌਲਾ ਸੀਗਾ, ਉਹਦੇ ਵੱਲੋਂ ਬੰਦਿਆਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਤੇ ਉਸ ਨੌਜਵਾਨ ਦੀ ਜਿਹੜੀ ਡੈਥ ਹੋ ਗਈ। ਹੁਣ ਗੱਲ ਕਰਦੇ ਆਂ ਵੀ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਹੈ ਉਹ ਆਮ ਆਦਮੀ ਦੀ ਹੈ, bhagwant mann ਜਿਹੜਾ ਮੌਕੇ ਦਾ ਮੁੱਖ ਮੰਤਰੀ ਆ। ਤਾਂ ਦੋਸਤੋ, ਪੰਜਾਬ ਦੇ ਵਿੱਚ ਉਸੇ ਤਰ੍ਹਾਂ ਘਟਨਾਵਾਂ ਲਗਾਤਾਰ ਜਾਰੀ ਨੇ, ਪਰ bhagwant mann ਵੱਲੋਂ ਜਿਹੜਾ ਪਹਿਲਾਂ ਹੀ ਕਹਿ ਦਿੱਤਾ ਸੀ ਵੀ ਜੇ ਵੀ ਕੋਈ ਊਚ ਨੀਚ ਸਰਪੰਚ ਦੀਆਂ ਵੋਟਾਂ ਦੇ ਵਿੱਚ ਕਰਦਾ, ਉਹ ਬਖਸ਼ਿਆ ਨਹੀਂ ਜਾਊਗਾ। ਬੇਸ਼ੱਕ ਕੋਈ 4 ਲੱਖ ਰੁਪਇਆ ਲਾਉਂਦਾ, ਪਰ ਜੇ ਉਹ ਸੋਚੇ ਵੀ 8 ਲੱਖ ਰੁਪਇਆ ਕੱਢ ਲਿਆ ਜਾਊਗਾ ਜਾਂ ਕੋਈ ਕਿਸੇ ਦਾ ਨੁਕਸਾਨ ਕਰਦਾ ਤਾਂ ਉਸ ਤੋਂ ਜਿਹੜਾ ਉਸੇ ਤਰ੍ਹਾਂ ਬਦਲਾ ਲਿਆ ਜਾਊਗਾ। ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਉਹ ਨੌਜਵਾਨ ਫੜੇ ਜਾਂਦੇ ਨੇ ਕਿ ਨਾ, ਇਸ ਸਾਜ਼ਿਸ਼ ਦੇ ਪਿੱਛੇ ਕਿਸ ਦਾ ਹੱਥ ਹੋ ਸਕਦਾ। ਤਾਂ ਦੋਸਤੋ, ਆਮ ਬੰਦਾ ਕਿੱਥੇ ਸੇਫ ਹੋਊਗਾ ਜਦੋਂ ਦਿਨ ਦਿਹਾੜੇ ਹੀ ਆਮ ਆਦਮੀ ਪਾਰਟੀ ਦੇ ਆਗੂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਜਿਹੜਾ ਸਰਪੰਚ ਦੀਆਂ ਚੋਣਾਂ ਨੂੰ ਲੈ ਕੇ ਮਾਹੌਲ ਬਹੁਤ ਜ਼ਿਆਦਾ ਗਰਮ ਹੈਗਾ। ਕਾਫੀ ਪਿੰਡਾਂ ਦੇ ਵਿੱਚ ਜਿਹੜੇ sarpanch, ਲੋਕਾਂ ਦੀ ਸਿਆਣਪ ਹੈ ਪਿੰਡਾਂ ਦੇ ਵਿੱਚ, ਜਿਨ੍ਹਾਂ ਨੇ ਆਪਣੀ ਸਿਆਣਪ ਨਾਲ ਹੀ ਸਰਬਸੰਮਤੀ ਦੇ ਨਾਲ sarpanch ਚੁਣ ਲਏ, ਪਰ ਕਾਫੀ ਜਿਹੜੇ ਪੰਜਾਬ ਦੇ ਵਿੱਚ ਪਿੰਡ ਐਸੇ ਨੇ ਜਿੱਥੇ ਕੁੰਡੀ ਜਿਹੜੀ ਪੂਰੀ ਫਸੀ ਹੋਈ ਆ। ਕੁਝ ਲੋਕਾਂ ਵੱਲੋਂ, ਇੱਕ ਉਮੀਦਵਾਰ ਵੱਲੋਂ ਜੇ ਕਰੋੜ ਰੁਪਇਆ ਖਰਚ ਕੀਤਾ ਜਾ ਰਿਹਾ ਤਾਂ ਦੂਜਾ ਉਮੀਦਵਾਰ ਕਹਿੰਦਾ ਵੀ ਮੈਂ 2 ਕਰੋੜ ਰੁਪਇਆ ਖਰਚ ਕਰੂੰਗਾ, ਪਰ ਜਿਹੜੀ ਸਰਪੰਚੀ ਆ ਉਹ ਮੈਨੂੰ ਦਿੱਤੀ ਜਾਵੇ। ਤਾਂ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਕਾਫੀ ਮਾਹੌਲ ਜਿਹੜਾ ਗਰਮ ਹੋਇਆ ਹੋਇਆ। 15 ਅਕਤੂਬਰ ਨੂੰ ਜਿਹੜੀਆਂ ਸਰਪੰਚੀ ਦੀਆਂ ਵੋਟਾਂ ਪੈਣੀਆਂ ਨੇ, ਪਰ ਦੋਸਤੋ, ਹੁਣੀ ਗੱਲ ਕਰਦੇ ਹਾਂ ਵੀ ਜਿਹੜੇ ਸਰਪੰਚੀ ਦੇ ਪਿੱਛੇ ਕਤਲ ਹੋਣੇ ਸ਼ੁਰੂ ਹੋ ਗਏ ਨੇ ਤੇ ਭਗਵੰਤ ਮਾਨ ਦੀ ਗੱਲ ਕਰੀ ਤਾਂ ਭਗਵੰਤ ਮਾਨ ਜੀ ਆਪਣੇ ਪਿੰਡ ਵੀ ਵਿੱਚ ਆਏ ਸੀਗੇ ਅਸਤੌਜ ਦੇ ਵਿੱਚ, ਜਿੱਥੇ ਉਹ ਸਰਬਸੰਮਤੀ ਕਰਾ ਕੇ ਗਏ ਨੇ। ਤੇ ਹੋਰ ਵੀ ਜਿਹੜੇ ਕਾਫੀ ਪਿੰਡ ਨੇ, ਮੂਸੇਵਾਲ ਦੇ ਪਿੰਡ ਦੀ ਗੱਲ ਕਰੀਏ, ਸਿੱਧੂ ਮੂਸੇਵਾਲ ਦੇ ਪਿੰਡ ਦੀ, ਤਾਂ ਉੱਥੇ ਪਿਤਾ ਬਲਕੌਰ ਸਿੰਘ, ਜੋ ਸਿੱਧੂ ਮੂਸੇਵਾਲ ਦੇ ਪਿਤਾ ਬਲਕੌਰ ਸਿੰਘ ਨੇ, ਉਹਨਾਂ ਨੇ ਚਾਹਿਆ ਵੀ ਮੇਰੇ ਪਿੰਡ ਦੇ ਵਿੱਚ ਸਰਬਸੰਮਤੀ ਨਾਲ ਜਿਹੜਾ ਮੈਨੂੰ sarpanch ਚੁਣਿਆ ਜਾਵੇ। ਪਰ ਦੋਸਤੋ, ਇਸ ਤਰੀਕੇ ਨਾਲ ਨਹੀਂ ਹੋਇਆ, ਕਿਉਂਕਿ ਕੁਝ ਲੋਕ ਜਿਹੜੇ ਪਿੰਡ ਦੇ ਵਿੱਚ ਵਿਰੋਧ ਦੇ ਵਿੱਚ ਹੁੰਦੇ ਆ। ਤਾਂ ਉੱਥੇ ਵੀ ਜਿਹੜੀ ਕਾਫੀ ਜਿਹੜੀ ਆਪਾਂ ਕਹਿ ਦਈਏ ਵੀ ਕਾਂਟੇ ਦੀ ਟੱਕਰ ਹੈ। ਤੇ ਹੋਰ ਵੀ ਪੰਜਾਬ ਦੇ ਵਿੱਚ ਕਾਫੀ ਪਿੰਡ ਨੇ ਜਿੱਥੇ ਸਰਬਸੰਮਤੀ ਨਾਲ sarpanch ਚੁਣੇ ਗਏ ਨੇ, ਜਿਵੇਂ ਕਿ ਆਰਨੇਤ ਦਾ ਪਿੰਡ ਆਪਾਂ ਕੁੱਲਰੀਆਂ ਕਹਿ ਲਈਏ ਨਾ, ਉੱਥੇ ਜਿਹੜਾ ਸਰਬਸੰਮਤੀ ਨਾਲ sarpanch ਚੁਣਿਆ ਗਿਆ। ਪਰ ਦੋਸਤੋ, ਹੁਣ ਗੱਲ ਇਹ ਆਉਂਦੀ ਆ ਸਾਹਮਣੇ ਨਿਕਲ ਕੇ ਵੀ ਜਿਹੜੇ ਸਰਪੰਚੀ ਦੇ ਵਿੱਚ ਨੌਜਵਾਨਾਂ ਦਾ ਕਤਲ ਹੋ ਗਿਆ, ਜਿਹੜੇ ਲੋਕਾਂ ਦਾ ਕਤਲ ਹੋ ਗਿਆ, ਕੀ ਉਹ ਵਾਪਸ ਆ ਸਕਦੇ ਨੇ? ਕੀ ਉਹਨਾਂ ਦੇ ਜਿਹੜੇ ਕਾਤਲ ਨੇ ਉਹ ਫੜੇ ਜਾਣਗੇ? ਉਹਨਾਂ ਨੂੰ ਸਜ਼ਾ ਮਿਲੂਗੀ ਜਾਂ ਨਹੀਂ ਮਿਲੂਗੀ? ਤਾਂ ਦੋਸਤੋ, ਦਿਨ ਦਿਹਾੜੇ ਹੀ ਜਿਹੜਾ sarpanch ਦਾ ਕਤਲ ਕਰ ਦਿੱਤਾ ਗਿਆ talwandi mohra ਦੇ ਵਿੱਚ। ਆਮ ਆਦਮੀ ਪਾਰਟੀ ਦੇ ਰਿਲੇਟਡ ਜਿਹੜਾ ਉਹ sarpanch ਸੀਗਾ, ਪਿੰਡ ਦੇ ਵਿੱਚ ਕਹਿੰਦੇ ਕਾਫੀ ਜਿਹੜੀ ਧੜੇਬਾਜ਼ੀ ਸੀਗੀ। ਪਰ ਦੋਸਤੋ, ਹੁਣ ਨਿਕਲ ਕੇ ਗੱਲ ਇਹ ਸਾਹਮਣੇ ਆਉਂਦੀ ਹੈ ਵੀ bhagwantmann ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ, ਉਹ ਕਿੰਨੇ ਸਮੇਂ ਬਾਅਦ ਜਿਹੜਾ ਉਹਨਾਂ ਗੈਂਗਸਟਰਾਂ ਨੂੰ ਫੜਦੇ ਨੇ ਤੇ ਉਸ ਤੋਂ ਬਾਅਦ ਕੀ ਸਜ਼ਾ ਦਿੰਦੇ ਨੇ।